ਪਿਛਲੇ ਸਾਲ ਪਹਾੜੀ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਹੋਈ ਭਾਰੀ ਬਰਸਾਤ ਕਾਰਨ ਸਤਲੁਜ ਦੇ ਵਿੱਚ ਜ਼ਿਆਦਾ ਪਾਣੀ ਆ ਗਿਆ ਸੀ, ਜਿਸ ਦੇ ਕਰਕੇ Firozpur ਦੇ ਵਿੱਚ ਸਤਲੁਜ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਪਾਣੀ ਓਵਰਫਲੋ ਹੋ ਗਿਆ ਸੀ ਅਤੇ ਇਸ ਕਾਰਨ ਕਾਫੀ ਨੁਕਸਾਨ ਵੀ ਹੋਇਆ ਸੀ। ਸੋ ਪ੍ਰਸ਼ਾਸਨ ਨੇ ਇਸ ਵਾਰ ਜਾਇਜ਼ਾ ਲੈ ਕੇ ਪਹਿਲਾਂ ਹੀ ਹੜ੍ਹ ਕੰਟਰੋਲ ਰੂਮ ਸਥਾਪਿਤ ਕਰ ਦਿੱਤਾ ਹੈ, ਜਿੱਥੇ ਕਿ ਫੋਨ ਕਰਕੇ ਸਾਰੀ ਸਥਿਤੀ ਤੇ ਨਜ਼ਰ ਰੱਖੀ ਜਾ ਰਹੀ ਹੈ। ਸੋ ਮੋਟਰ ਕਿਸ਼ਤੀਆਂ, ਪਾਈਪਾਂ ਦੇ ਫਲੀਟ ਦਾ ਵੀ ਪ੍ਰਬੰਧ ਕੀਤਾ ਗਿਆ। ਕਰਮਚਾਰੀ 24 ਘੰਟੇ ਡਿਊਟੀ ਤੇ ਹਨ। ਸੋ ਹੜ੍ਹ ਦੀ ਸਥਿਤੀ ਤੋਂ ਨਿਪਟਣ ਦੇ ਲਈ ਪਹਿਲਾਂ ਹੀ ਕੰਮ ਜਿਹੜੇ ਕਿ ਮੁਕੰਮਲ ਕਰ ਲਏ ਗਏ ਨੇ। Firozpur ਦੇ ਵਿੱਚ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਗਿਆ। ਸੋ ਪਹਿਲਾਂ ਤੋਂ ਹੀ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਬਾਅਦ ਵਿੱਚ ਨੁਕਸਾਨ ਨਾ ਹੋ ਸਕੇ। ਮੋਟਰ ਕਿਸ਼ਤੀਆਂ, ਪਾਈਪਾਂ ਦੇ ਫਲੀਟ ਦਾ ਵੀ ਕੰਮ ਕੀਤਾ ਗਿਆ ਹੈ।
ਇਸ ਸਾਲ ਵੀ ਅਸੀਂ ਆਪਣੀ ਫਲੱਡ ਦੀ ਪੂਰੀ ਤਿਆਰੀ ਕਰ ਲਈ ਹੈ। ਫਲੱਡ ਨੂੰ ਕਿਵੇਂ ਰੋਕਣਾ ਹੈਗਾ, ਉਹਨੂੰ ਲਈ ਤਿਆਰੀ ਅਸੀਂ ਕੀਤੀ ਹੋਈ ਹੈ। ਜਿਹੜਾ ਫਲੱਡ ਕੰਟਰੋਲ ਰੂਮ DC ਦਫ਼ਤਰ ਵਿੱਚ ਤੇ SDM ਦਫ਼ਤਰਾਂ 'ਚ ਵੀ ਬਣਿਆ ਹੋਇਆ ਹੈ। ਉੱਥੇ 24 ਘੰਟੇ ਡਿਊਟੀਆਂ ਲੱਗੀਆਂ ਹੋਈਆਂ ਨੇ ਤੇ ਅਸੀਂ ਜਿਹੜੇ ਵੀ ਕੁਝ ਲੱਗਦਾ ਸੀ ਵੀ ਥਾਵਾਂ 'ਤੇ ਕੱਚੇ ਬੰਨ੍ਹ ਨੇ, ਉਹਨਾਂ ਨੂੰ ਸਟਰੈਂਥਨ ਕੀਤਾ ਇਰੀਗੇਸ਼ਨ ਡਿਪਾਰਟਮੈਂਟ ਦੇ ਨਾਲ ਰਲ ਕੇ। ਤੇ ਪਿਛਲੇ ਸਾਲ ਬਹੁਤ ਪਾਣੀ ਆਇਆ ਸੀ, ਕੋਈ ਸ਼ੱਕ ਨਹੀਂ, ਪਰ ਸਾਡੇ ਲਈ ਬੜੀ ਵੱਡੀ ਗੱਲ ਹੈ ਵੀ ਸਾਡਾ ਇੱਕ ਵੀ ਬਰੀਚ ਨਹੀਂ ਹੋਇਆ ਸੀ Firozpur ਜ਼ਿਲ੍ਹੇ ਦੇ ਵਿੱਚ, ਜਿਸ ਕਰਕੇ ਕੁਝ ਦਿਨ ਪਾਣੀ ਤਾਂ ਖੜ੍ਹਿਆ ਪਰ ਕੋਈ ਜਾਨੀ ਮਾਲੀ ਨੁਕਸਾਨ ਜ਼ਿਆਦਾ ਸਾਡਾ ਨਹੀਂ ਹੋਇਆ ਸੀ। ਤੇ ਇਸ ਵਾਰ ਵੀ ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਜਿਹੜੀਆਂ ਮੋਟਰ ਬੋਟਸ ਨੇ, ਬੇੜੇ ਨੇ, ਡਰੈਗਨ ਲਾਈਟਸ, ਉਹ ਸਾਰਾ ਅਸੀਂ ਅਰੇਂਜਮੈਂਟ ਕਰਿਆ ਹੋਇਆ।
ਜਿਹੜੇ ਨਾਲੇ ਵਗੈਰਾ ਸੀ, ਉਹ ਸਫਾਈ ਵਗੈਰਾ ਪ੍ਰੋਪਰ ਚੱਲ ਰਹੀ ਹੈ?
ਹਾਂ, ਉਹ ਸ਼ਹਿਰਾਂ ਦੇ ਵਿੱਚ ਹੈ ਜੀ, ਜਿਹੜੇ ਨਾਲੇ ਨੂਲੇ ਜਿੰਨੇ ਹੈਗੇ ਸਾਰੇ ਸਾਫ਼ ਸਫਾਈ ਸੀ।
ਡਰੇਨ ਹੈਗੀਆਂ ਜਿਹੜੀਆਂ ਪਿੰਡਾਂ ਦੀਆਂ।
ਹਾਂਜੀ, ਗਲੀਆਂ ਨਾਲੀਆਂ ਜਿਹਨੂੰ ਕਹਿੰਦੇ ਆਪਾਂ, ਉਹ ਸਫਾਈ ਕੀਤੀ ਹੈ। ਤੇ ਦੇਖੋ ਲਾਸਟ ਟਾਈਮ ਪਾਣੀ ਆਇਆ ਸੀ ਔਰ ਜਿਹੜੀ ਹੁਣ ਬਰਸਾਤਾਂ ਹੋਈਆਂ ਤਾਂ ਕੋਈ ਜ਼ਿਆਦਾ ਸਾਡੇ ਪਾਣੀ ਖੜ੍ਹਿਆ ਨਹੀਂ, ਇਸ ਲਈ ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ। ਠੀਕ ਹੈ, ਧੰਨਵਾਦ, ਜੈ।
ਮਾਨਯੋਗ ਮੁੱਖ ਮੰਤਰੀ ਪੰਜਾਬ ਪਿਛਲੀ ਵਾਰੀ ਜਦੋਂ ਹੜ੍ਹ ਆਏ ਸੀਗੇ ਤਾਂ ਉਹ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਇਹਨਾਂ ਸਾਰੇ ਪਿੰਡਾਂ 'ਚ ਉਹਨਾਂ ਨੇ ਆਪ ਦੇਖਿਆ, ਆਪ ਗਏ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਆਦੇਸ਼ ਦਿੱਤੇ ਆ ਕਿ ਜਿੱਥੇ ਵੀ ਕੋਈ ਵੀਕਨੈਸ ਲੱਗਦੀ ਆ, ਕੋਈ ਕਮਜ਼ੋਰੀ ਲੱਗਦੀ ਆ, ਤਾਂ ਉੱਥੇ ਉਹਦੀ ਮੁਰੰਮਤ ਕਰਵਾਓ ਔਰ ਫੰਡਾਂ ਦੀ ਜਿਹੜੀ ਘਾਟ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਔਰ ਬੜੀਆਂ ਥਾਵਾਂ 'ਤੇ ਜਿਵੇਂ ਸੁਲਤਾਨ ਵਾਲੇ ਤੋਂ ਅੱਗੇ ਆ ਕੇ ਬਸਤੀ ਰਾਮ ਲਾਲ, ਉਹਨਾਂ ਪਿੰਡਾਂ ਦੇ ਵਿੱਚ ਸਰਕਾਰ ਨੇ ਵਹੀਕਲਸ ਦਿੱਤੇ ਆ, ਟਰਾਂਸਪੋਰਟੇਸ਼ਨ ਦਾ ਠੇਕਾ ਦਿੱਤਾ ਕਿ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਮਿੱਟੀ ਦੇ ਕੇ ਅਤੇ ਉਹਨਾਂ ਬੰਨਾਂ ਦੀ ਮੁਰੰਮਤ ਵੀ ਸ਼ੁਰੂ ਕਰਵਾਈ ਆ ਔਰ ਉਹ ਚੱਲ ਰਿਹਾ ਕੰਮ ਜੀ। ਮੈਂ ਖੁਦ ਆਪ ਸਾਰੇ ਬੰਨਾਂ 'ਤੇ ਜਾ ਕੇ ਆਇਆ ਔਰ ਮੇਰੇ ਨਾਲ ਮਾਈਨਿੰਗ ਡਿਪਾਰਟਮੈਂਟ, ਸਾਡੇ SDM madam, ਪ੍ਰਸ਼ਾਸਨ ਵੀ ਨਾਲ ਜਾਂਦਾ ਔਰ ਅਸੀਂ ਮਤਲਬ ਈਵਨ ਕਿ ਪੂਰੀ ਨਿਗਰਾਨੀ 'ਚ, ਔਰ ਮੈਂ ਵੀ ਹਲਕੇ ਤੋਂ ਬਾਹਰ ਨਹੀਂ ਜਾ ਰਿਹਾ ਕਿਉਂਕਿ ਪਿਛਲੀ ਵਾਰੀ ਬੜੀ ਵੱਡੀ ਦਿੱਕਤ ਆਈ ਸੀ। ਸੋ ਉਹਦੇ ਨਾਲ ਨਜਿੱਠਣ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਔਰ ਲੋਕਾਂ ਨੂੰ ਇਸ ਸਮੱਸਿਆ ਦੇ ਲਈ ਫੌਜ ਦੇ ਨਾਲ, ਅਧਿਕਾਰੀਆਂ ਨਾਲ ਵੀ ਅਸੀਂ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ ਗੱਲ ਕੀਤੀ ਆ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਸੋ ਅਸੀਂ ਆਪਣੇ ਵੱਲੋਂ ਪੂਰੀ ਤਿਆਰੀ 'ਚ ਹੈਗੇ ਹਾਂ ਕਿ ਸਭ ਕੁਝ ਠੀਕ ਠਾਕ ਹੋਏਗਾ।